ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਕਹਿ ਬਾਲਾ ਸ੍ਰੀ ਅੰਗਦ ਪਾਸੀ, ਰੁਚਿਰ ਕਥਾ ਸੁਣੀਏ ਸੁਖ ਰਾਸੀ। ਸ੍ਰੀ ਗੁਰ ਸੋ ਬੋਲਿਓ ਮਰਦਾਨਾ, ਸਭ ਹੀ ਦੀਪ ਦਿਖਾਓ ਮਹਾਨਾ। ਸਤਿਗੁਰੂ ਧੰਨ ਸ੍ਰੀ Guru nanak dev ਮਹਾਰਾਜ ਜੀ ਨੇ ਭਾਈ ਬਾਲੇ ਨੂੰ, ਭਾਈ ਮਰਦਾਨੇ ਨੂੰ ਉੱਥੇ ਸ਼੍ਰੀ ਰਾਮਚੰਦਰ ਜੀ ਦੀ ਸਾਰੀ ਕਥਾ ਸੁਣਾਈ। ਫਿਰ Guru nanak dev ਮਹਾਰਾਜ ਜੀ ਨੇ ਸਤਿਗੁਰੂ ਜੀ ਨੂੰ ਮਰਦਾਨੇ ਨੇ ਆਖਿਆ, ਕਹਿਣ ਲੱਗਾ ਤੁਸੀਂ ਸਾਰੇ ਹੀ ਮਹਾਨ ਦੀਪ ਦਿਖਾਏ ਨੇ, ਸਾਰੇ ਦੀਪ ਸਾਨੂੰ ਦਿਖਾ ਦਿੱਤੇ ਨੇ। ਤੇ ਮਰਦਾਨਾ ਕਹਿਣ ਲੱਗਾ ਮੇਰੇ ਮਨ ਦੇ ਵਿੱਚ ਇਹ ਲਾਲਸਾ ਹੈ ਕਿ ਜਿਹੜੇ ਸੱਤ ਦੀਪ ਨੇ ਨਾ, ਉਹ ਵੀ ਸਾਨੂੰ ਵਿਖਾਓ। ਹੇ ਪ੍ਰਭੂ ਜੀ, ਤੁਸੀਂ ਹਰ ਪ੍ਰਕਾਰ ਸਮਰੱਥ ਹੋ, ਜਿੱਧਰ ਚਾਹੋ ਉੱਧਰ ਹੀ ਤੁਸੀਂ ਜਾਣ ਵਾਲੇ ਹੋ। ਇਹ ਸੁਣ ਕੇ ਕਿਰਪਾ ਨਿਧਾਨ ਸਤਿਗੁਰੂ ਜੀ ਬੋਲੇ ਨੇ, ਕਹਿਣ ਲੱਗੇ ਸਭ ਤੋਂ ਮਹਾਨ ਜੰਬੂ ਦੀਪ ਹੈ, ਲੱਖ ਯੋਜਨ ਇਹਦਾ ਫੈਲਾਅ ਹੈ, ਇਹ ਸਭ ਦੀਪਾਂ ਦੇ ਵਿਚਕਾਰ ਹੈ। ਇਹਦੇ ਵਿੱਚ ਸੁਮੇਰ ਪਰਬਤ ਇੰਜ ਸ਼ੋਭਾ ਪਾ ਰਿਹਾ ਹੈ ਜਿਵੇਂ ਕਮਲ ਦੇ ਫੁੱਲ ਵਿੱਚ ਡੋਡੀ ਬਿਰਾਜਦੀ ਹੈ। ਸੁਮੇਰ ਪਰਬਤ ਲੱਖ ਯੋਜਨ ਜਾਣਿਆ ਜਾਂਦਾ ਹੈ। ਕੁਝ ਹੇਠਾਂ ਤੇ ਕੁਝ ਉੱਪਰ ਵੇਖੋ। ਜਦ ਤਰ ਜਾਮਣ ਤੋਂ ਜੰਬੂ ਗਏ ਸੀ, ਉਸ ਸਮੇਂ ਤੈਨੂੰ 9 ਖੰਡ ਵਿਖਾਏ ਸੀ। ਉਹਨਾਂ ਵਿੱਚ ਜਿਹੜਾ ਭਾਰਤ ਖੰਡ ਹੈ, ਸੋ ਭਾਰਤ ਖੰਡ ਹੀ ਨੌਵਾਂ ਖੰਡਾਂ ਦੇ ਵਿਚਾਲੀ ਧਰਤੀ ਜਾਣਿਆ ਕਰੋ, ਵਿਚਕਾਰਲੀ ਧਰਤੀ ਹੈ। ਸਤਿਗੁਰੂ ਕਹਿਣ ਲੱਗੇ ਭਾਰਤ ਖੰਡ ਦੇ ਸਥਾਨ 'ਤੇ ਵੱਡੇ ਵੱਡੇ ਪੁੰਨ, ਜੱਗ, ਤਪ ਕਰਦੇ ਨੇ। ਹੋਰ ਦੀਪ ਖੰਡਾਂ ਦੇ ਵਿੱਚ ਜਾ ਕੇ ਉਹ ਪੁਰਸ਼ ਉਹਨਾਂ ਦੇ ਫਲ ਭੋਗਦੇ ਨੇ। ਤੇਰਾ ਕਿਹਾ ਮੈਂ ਕਿਸ ਤਰ੍ਹਾਂ ਮੋੜਾਂਗਾ? ਸਤਿਗੁਰੂ ਕਹਿਣ ਲੱਗੇ ਕਿ ਮਰਦਾਨਿਆ, ਤੇਰਾ ਕਿਹਾ ਕਿਸ ਤਰ੍ਹਾਂ ਮੋੜ ਸਕਦਾ? ਚੱਲ ਤੁਹਾਨੂੰ ਜਾ ਕੇ ਹੁਣ ਦੀਪ ਦਿਖਾਉਂਦੇ ਹਾਂ, ਜਿਹੜੇ ਸੱਤ ਦੀਪ ਮੰਨੇ ਜਾਂਦੇ ਨੇ ਉਹ ਦਿਖਾਉਂਦੇ ਹਾਂ, ਜਿਸ ਤਰ੍ਹਾਂ ਦੇ ਉਹ ਹਨ। ਇਹ ਕਹਿ ਕੇ ਸਤਿਗੁਰੂ ਜੀ ਅੱਗੇ ਚੱਲ ਪਏ। ਤੇ ਗੁਰਮੁਖੋ ਇਸ ਸਮੁੰਦਰ ਦੇ ਪਾਰ ਪਹੁੰਚ ਗਏ ਨੇ। ਲੱਖ ਯੋਜਨ ਉਸ ਦਾ ਫੈਲਾਅ ਸੀ। ਉਹਨੂੰ ਝੱਟ ਹੀ ਸਤਿਗੁਰੂ ਧੰਨ ਸ਼੍ਰੀ Guru nanak dev ਮਹਾਰਾਜ ਸਮਰੱਥ ਗੁਰੂ ਪਾਰ ਕਰ ਗਏ ਨੇ, ਕੋਈ ਦੇਰ ਨਾ ਲੱਗੀ। ਪਲਖ ਦੀਪ ਦੇ ਵਿੱਚ ਜਾ ਕੇ ਸਤਿਗੁਰੂ ਜੀ ਬੈਠ ਗਏ। ਪਿੱਪਲ ਦੇ ਬ੍ਰਿਛ ਕਾਰਨ ਇਸ ਦਾ ਨਾਂ ਪਿਲਖ ਪਿਆ ਹੋਇਆ ਸੀ, ਪਿੱਪਲ ਦੇ ਦਰਖਤ ਕਾਰਨ। ਜ਼ਿਆਦਾ ਮਨੁੱਖਾਂ ਦੇ ਸੁੰਦਰ ਸਰੂਪ ਨੇ, ਉਹ ਆਪਣੇ ਮਨ ਦੇ ਅਨੁਭਵ ਸੁੱਖ ਭੋਗਦੇ ਨੇ। ਉਹ ਸਥਾਨ 'ਤੇ ਵਸਨੀਕਾਂ ਦੀ ਉਮਰ ਹਜ਼ਾਰ ਸਾਲ ਹੁੰਦੀ ਹੈ।
ਦੇਵਤਿਆਂ ਵਰਗਾ ਉਹਨਾਂ ਦਾ ਵਿਵਹਾਰ ਹੈ। ਉਸ ਦੀਪ ਦੇ ਵਿੱਚ 7 ਨਦੀਆਂ ਵਗਦੀਆਂ ਨੇ, ਹਰ ਪ੍ਰਕਾਰ ਦਾ ਉੱਥੇ ਸੁੱਖ ਹੈ। ਬਹੁਤੇ ਘਰ ਜਿਹੜੇ ਨੇ ਸੋਨੇ ਦੇ ਬਣੇ ਹੋਏ ਨੇ। ਜਿੱਥੇ ਸਤਿਗੁਰੂ ਜੀ ਜਾ ਕੇ ਬੈਠ ਗਏ, ਉੱਥੇ ਬਹੁਤ ਮਨੁੱਖ ਆਏ ਤੇ ਉਹਨਾਂ ਹੱਥ ਜੋੜ ਕੇ ਚਰਨਾਂ 'ਤੇ ਸੀਸ ਨਿਵਾਏ। ਕਿਸੇ ਹੋਰ ਦੀਪ ਦੇ ਸੰਤ ਸਰੂਪ ਜਾਣ ਕੇ ਉਹ ਅਨੁਪਮ ਭੇਟਾਵਾਂ ਲੈ ਕੇ ਆਏ, ਮਿੱਠੇ ਸੁੰਦਰ ਫਲ ਉਹਨਾਂ ਦੇ ਅੱਗੇ ਰੱਖੇ। ਹੋਰਨਾਂ ਹੈਰਾਨ ਹੋ ਕੇ ਨਾ ਚਾਰੇ ਪਾਸੇ ਬੈਠ ਗਏ ਨੇ। ਸਤਿਗੁਰੂ ਧੰਨ ਸ਼੍ਰੀ Guru nanak dev ਮਹਾਰਾਜ ਜੀ ਨੇ ਉਹਨਾਂ ਨੂੰ ਬਚਨ ਕਹੇ, ਕਹਿਣ ਲੱਗੇ, ਕੀ ਤੁਹਾਡੇ ਦੇਸ਼ ਦੇ ਵਿੱਚ ਹਰ ਪ੍ਰਕਾਰ ਦੇ ਨਾਲ ਸੁੱਖ ਆਨੰਦ ਹੈ? ਜਿਸ ਪ੍ਰਕਾਰ ਇਸ ਦੀਪ ਦੇ ਅੰਦਰ ਹੁੰਦਾ ਏ, ਉਹ ਸਾਰੇ ਵਿਹਾਰ ਬਾਰੇ ਸਾਨੂੰ ਸੁਣਾਓ। ਤੁਹਾਡੇ ਵਿੱਚ ਜੋ ਸੁੱਖ ਦੁੱਖ ਨੇ ਉਹ ਸਾਰੇ ਝੂਠ ਛੱਡ ਕੇ ਸਾਨੂੰ ਸੁਣਾਉਣਾ ਕਰੋ, ਸਾਰੇ ਸੱਚ ਸੱਚ ਦੱਸੋ। ਉਹ ਦੀਪ ਦੇ ਮਰਦ ਬੋਲੇ, ਕਹਿਣ ਲੱਗੇ, ਇੱਥੇ ਹਰ ਪ੍ਰਕਾਰ ਦਾ ਸੁੱਖ ਹੈ, ਪਰ ਸਾਰਿਆਂ ਨੂੰ ਤਿੰਨ ਦੁੱਖ ਸਤਾਉਂਦੇ ਨੇ। ਸਾਰਿਆਂ ਨੂੰ ਤਿੰਨ ਦੁੱਖ ਸੁਣਾਉਂਦੇ ਨੇ, ਸਤਾਈ ਜਾਂਦੇ ਨੇ, ਉਹ ਅਸੀਂ ਤੁਹਾਨੂੰ ਦੱਸਦੇ ਹਾਂ। ਕਹਿਣ ਲੱਗੇ, ਜਿਸ ਨੂੰ ਆਪਣੇ ਨਾਲੋਂ ਵੱਡਾ ਜਾਣਦੇ ਨੇ, ਮਨ ਵਿੱਚ ਉਸ ਦੇ ਨਾਲ ਈਰਖਾ ਕਰਦੇ ਨੇ। ਛੋਟੇ ਨੂੰ ਵੇਖ ਕੇ ਬਹੁਤ ਹੰਕਾਰ ਕਰਦੇ ਨੇ। ਜਿਹੜਾ ਬਰਾਬਰ ਦਾ ਹੁੰਦਾ ਏ ਉਹਦੀ ਚੁਗਲੀ ਵਕੀਲੀ ਕਰਦੇ ਨੇ। ਇਹਨਾਂ ਤਿੰਨਾਂ ਦੁੱਖਾਂ ਕਰਕੇ ਨਾ ਇੱਥੋਂ ਦੇ ਨਰ ਜਿਹੜੇ ਨੇ, ਇੱਥੋਂ ਦੇ ਮਨੁੱਖ ਜਿਹੜੇ ਨੇ, ਦੁਖੀ ਰਹਿੰਦੇ ਨੇ। ਹੋਰ ਸਾਰੇ ਸੁੱਖ ਨੇ। ਉਹਨਾਂ ਦਾ ਵੇਰਵਾ ਵੀ ਸੁਣੋ। ਇਹ ਸੁਣ ਕੇ ਗੁਰੂ ਜੀ ਬੋਲੇ, ਕਹਿਣ ਲੱਗੇ, ਸਾਡੇ ਬਚਨਾਂ ਨੂੰ ਚੰਗੀ ਤਰ੍ਹਾਂ ਮੰਨੋ, ਇਹ ਤਿੰਨੇ ਦੁੱਖ ਜਿਹੜੇ ਦੂਰ ਹੋ ਜਾਣਗੇ, ਤੁਸੀਂ ਸਦਾ ਆਨੰਦਿਤ ਰਹੋਗੇ। ਉਹ ਲੋਕ ਹੱਥ ਜੋੜ ਕੇ ਪੁੱਛਣ ਲੱਗੇ, ਕਹਿਣ ਲੱਗਾ, ਸਾਨੂੰ ਉਪਦੇਸ਼ ਦਿਓ ਜਿਹਦੇ ਨਾਲ ਸਾਡਾ ਸਦਾ ਹੀ ਆਨੰਦ ਵਿੱਚ ਰਹੀਏ। ਸਭ ਥਾਂ ਇੱਕ ਰਾਮ ਹੈ ਅਤੇ ਰਾਮ ਬਗੈਰ ਹੋਰ ਕੁਝ ਨਹੀਂ ਹੈ। ਜਦੋਂ ਇਸ ਤਰ੍ਹਾਂ ਦਿਲ ਦੇ ਵਿੱਚ ਜਾਣੋਗੇ ਨਾ, ਤਾਂ ਕਦੇ ਵੀ ਈਰਖਾ ਨਹੀਂ ਹੋਵੇਗੀ। ਤੁਹਾਡੇ ਮਨ ਵਿੱਚ ਜਦੋਂ ਇਹ ਗੱਲ ਦ੍ਰਿੜ ਹੋ ਜਾਵੇਗੀ, ਫਿਰ ਤੁਹਾਨੂੰ ਕੋਈ ਵੀ ਦੁੱਖ ਨਹੀਂ ਸਤਾਊਗਾ। ਸਤਿਗੁਰੂ ਕਹਿਣ ਲੱਗੇ, ਸਤਨਾਮ ਦਾ ਸਿਮਰਨ ਕਰੋ, ਸਤਿਗੁਰੂ ਦਾ ਸਿਮਰਨ ਕਰਕੇ ਕੜਾਹ ਪ੍ਰਸ਼ਾਦ ਤਿਆਰ ਕਰਾਓ, ਫਿਰ ਅਰਦਾਸ ਕਰਕੇ ਪ੍ਰਸ਼ਾਦਾ ਛਕੋ, ਫਿਰ ਅਰਦਾਸ ਕਰਕੇ ਪ੍ਰਸ਼ਾਦ ਛਕੋ। ਇਸ ਮਨ ਦੀ ਸਾਰੀ ਦੁਬਿਧਾ ਜਿਹੜੀ ਹੈ ਦੂਰ ਕਰੋ। ਸਤਿਗੁਰੂ ਜੀ ਦੇ ਇਸ ਤਰ੍ਹਾਂ ਦੇ ਕੋਮਲ ਅਤੇ ਮਿੱਠੇ ਬਚਨ ਸੁਣ ਕੇ ਨਾ ਸਾਰੇ ਨਰ ਸ਼ਰਧਾ ਧਾਰ ਕੇ ਸਤਿਗੁਰੂ ਜੀ ਦੇ ਸਿੱਖ ਹੋ ਗਏ। ਕਈ ਦਿਨ ਸਤਿਗੁਰੂ ਜੀ ਨੇ ਉੱਥੇ ਡੇਰਾ ਰੱਖਿਆ। ਫਿਰ ਸਤਿਗੁਰੂ ਜੀ ਨੇ ਅੱਗੇ ਜਾਣ ਦੀ ਫਿਰ ਅਭਿਲਾਖਾ ਜ਼ਾਹਰ ਕੀਤੀ। 2 ਲੱਖ ਯੋਜਨ ਵਿਸ਼ਾਲ ਦੀਪ ਸੀ। ਉਹ ਸਾਰੇ ਦੀਪ ਝੱਟ ਲੰਘ ਗਏ ਨੇ। ਫਿਰ ਅੱਗੇ ਸਮੁੰਦਰ ਆ ਗਿਆ, ਜਿਹੜਾ ਕਿ ਗੰਨੇ ਦੇ ਰਸ ਵਰਗਾ ਮਿੱਠਾ ਸੀ। ਉਹ 2 ਲੱਖ ਯੋਜਨ ਤੱਕ ਫੈਲਿਆ ਹੋਇਆ ਸੀ। ਪ੍ਰਭੂ ਜੀ ਉਸ ਉੱਤੇ ਚੱਲ ਪਏ।
ਤੇ ਸਤਿਗੁਰਾਂ ਦਾ ਤੇ ਭਾਈ ਮਰਦਾਨੇ ਦਾ, ਭਾਈ ਬਾਲੇ ਦਾ ਅੰਗੂਠਾ, ਪੈਰ ਦਾ ਅੰਗੂਠਾ ਤੱਕ ਵੀ ਨਹੀਂ ਭਿੱਜਿਆ। ਤਿੰਨੇ ਹੀ ਸੁੱਕੇ ਜਾ ਰਹੇ ਨੇ। ਪਾਰਲਾ ਕਿਨਾਰਾ ਜਿੱਥੇ ਸੀ, ਜਗਤ ਦੇ ਸਾਈਂ ਉੱਥੇ ਝੱਟ ਹੀ ਪਹੁੰਚ ਗਏ। ਉੱਥੇ ਸ਼ਾਲਮਲੀ ਨਾਮ ਦਾ ਇੱਕ ਦੀਪ ਸ਼ੋਭ ਰਿਹਾ ਸੀ, ਜਿਹਦਾ ਨਾਂ ਸਿੰਮਲ ਰੁੱਖ ਦੇ ਨਾਂ ਤੋਂ ਪਿਆ ਹੋਇਆ ਸੀ। ਸਤਿਗੁਰ ਜੀ ਉਸ ਦੀਪ ਦੇ ਵਿੱਚ ਜਾ ਕੇ ਬੈਠੇ ਨੇ। ਬਹੁਤ ਮਨੁੱਖ ਜਿਹੜੇ ਇਕੱਠੇ ਹੋ ਕੇ ਆਏ ਨੇ, ਬੰਦਨਾ ਕਰਕੇ ਨੇੜੇ ਬੈਠ ਗਏ, ਫਿਰ ਉੱਠ ਕੇ ਘਰ ਨੂੰ ਚਲੇ ਗਏ। ਰਾਜੇ ਨੂੰ ਇਹ ਖਬਰ ਮਿਲੀ ਕਿ ਦੀਪ ਦੇ ਵਿੱਚ ਇੱਕ ਸੰਤ ਆਇਆ ਹੈ। ਰਾਜਾ ਉੱਤਮ ਉੱਤਮ ਉਪਹਾਰ ਲੈ ਕੇ ਨਾ, ਬਹੁਤ ਉੱਤਮ ਉਪਹਾਰ ਲੈ ਕੇ ਤੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਸੀਸ ਉਹਨੇ ਨਿਵਾਇਆ। ਜਦੋਂ ਸਤਿਗੁਰੂ ਜੀ ਦੇ ਪਾਸ ਆ ਕੇ ਬੈਠ ਗਿਆ, ਸਤਿਗੁਰੂ ਜੀ ਨੇ ਆਖਿਆ ਕਿ ਭੇਟਾਵਾਂ ਲੈ ਜਾਵੋ, ਇਹ ਉਪਹਾਰ ਸਾਡੇ ਕਿਸੇ ਕੰਮ ਨਹੀਂ ਆਉਂਦੇ। ਤੁਸੀਂ ਨਾਮ ਦਾ ਨਾਂ ਜਪਣ ਕਰਕੇ ਜਨਮ ਨੂੰ ਲਾਜ ਲਾਈ ਹੈ। ਹੱਥ ਜੋੜ ਕੇ ਰਾਜੇ ਨੇ ਆਖਿਆ, ਕਹਿਣ ਲੱਗਾ, ਆਪਣਾ ਉਪਦੇਸ਼ ਦਿਓ ਤਾਂ ਅਸੀਂ ਧਾਰਨ ਕਰੀਏ। ਤੁਸੀਂ ਸੰਤ ਪਰਮੇਸ਼ਰ ਰੂਪ ਹੋ, ਸਭ ਤੋਂ ਅਧਿਕ ਤੁਹਾਡੀ ਅਨੁਪਮ ਮਹਿਮਾ ਏ। ਬਹੁਤ ਵਡਿਆਈ ਕਰਕੇ ਬੇਨਤੀ ਕੀਤੀ। ਜਦੋਂ ਸਤਿਗੁਰੂ ਜੀ ਨੇ ਬਚਨ ਕੀਤੇ, ਸਤਿਨਾਮ ਦਾ ਜਾਪ ਮੁਖ ਦੇ ਨਾਲ ਸਦਾ ਉਚਾਰਨ ਕਰੋ। ਗੁਰੂ ਨੂੰ ਕੜਾਹ ਪ੍ਰਸ਼ਾਦ ਤਿਆਰ ਕਰਕੇ ਗੁਰੂ ਦੇ ਅੱਗੇ ਅਰਦਾਸ ਕਰੋ। ਜਿਹੜੇ ਇੱਥੇ ਬਹੁਤੇ ਉੱਥੇ, ਜਿਹੜੇ ਇੱਥੇ ਉੱਥੇ ਸੁੱਖਾਂ ਦੀ ਸਾਰ ਹੈ। ਜਦੋਂ ਉਸ ਗੁਰੂ ਜੀ ਦੇ ਬਚਨ ਉਹਨਾਂ ਨੇ ਮੰਨ ਲਏ ਤੇ ਸਤਿਗੁਰੂ ਜੀ ਨੇ ਉਹਨਾਂ ਨੂੰ ਚਰਨ ਪਾਹੁਲ ਦਿੱਤੀ। ਬਹੁਤ ਮਨੁੱਖ ਆ ਕੇ ਸਤਿਗੁਰਾਂ ਦੇ ਸਿੱਖ ਹੋਏ, ਸਿੱਖੀ ਦਾ ਪਸਾਰਾ ਹੋਇਆ। ਸਾਰਿਆਂ ਨੂੰ ਨਾਮਦਾਨ ਅਤੇ ਇਸ਼ਨਾਨ ਸਤਿਗੁਰਾਂ ਨੇ ਦ੍ਰਿੜ ਕਰਵਾਇਆ। ਸਤਿਗੁਰੂ ਜੀ ਨੇ ਕਈ ਦਿਨ ਉੱਥੇ ਗੁਜ਼ਾਰੇ, ਰਾਜੇ ਦੇ ਮਹਿਲਾਂ ਦੇ ਵਿੱਚ ਠਹਿਰੇ, ਉਸ ਦੇ ਦੁੱਖ ਦੂਰ ਕੀਤੇ, ਵਿਦਾ ਹੋ ਕੇ ਚਲੇ ਗਏ। 4 ਲੱਖ ਯੋਜਨ ਸਤਿਗੁਰੂ ਜੀ ਅੱਗੇ ਚਲੇ ਗਏ, ਜਿੱਥੇ ਅੱਗੇ ਇੱਕ ਸ਼ਰਾਬ ਦਾ ਸਮੁੰਦਰ ਆਇਆ ਹੈ, ਸੈਂਕੜੇ ਦੀਪਾਂ ਦਾ ਵਿਸਥਾਰ ਹੈ। ਉਥੋਂ ਉਡਾਰੀ ਮਾਰ ਕੇ ਸਮੁੰਦਰ ਨੂੰ ਸਤਿਗੁਰੂ ਜੀ ਪਾਰ ਕਰ ਗਏ ਨੇ। ਕੁਸ਼ ਨਾਮ ਦੇ ਇੱਕ ਦੀਪ ਦੇ ਵਿੱਚ ਪਹੁੰਚ ਗਏ ਨੇ। ਉਸ ਦੀਪ ਦੇ ਵਿੱਚ ਕੁਸ਼ਾ ਨਾਮ ਦੀ ਇੱਕ ਸੁੰਦਰ ਬੂਟੀ ਉੱਗਦੀ ਹੈ, ਜਿਸ ਕਰਕੇ ਉਸ ਦੀਪ ਦਾ ਉਸ ਬੂਟੀ ਦੇ ਨਾਂ ਤੇ ਪਿਆ ਸੀ। ਉਹ ਦੀਪ ਦੇ ਲੋਕ ਪੁੰਨ ਦਾਨ ਕਰਨ ਕਰਕੇ ਬੜੇ ਸੁੱਖ ਭੋਗਦੇ ਨੇ। ਸਤਿਗੁਰ ਜੀ ਦੇ ਨਗਰ ਦੇ ਵਿੱਚ, ਸਤਿਗੁਰ ਜੀ ਜਾ ਕੇ ਨਗਰ ਦੇ ਵਿੱਚ ਬੈਠ ਗਏ। ਮਨੁੱਖਾਂ ਦਾ ਇੱਕ ਸਮੂਹ ਉਹਨਾਂ ਦੇ ਪਾਸ ਆਇਆ। ਸਾਰੇ ਨਰ ਨਾਰੀ ਉਹਨਾਂ ਨੂੰ ਵੇਖ ਕੇ ਬੜੇ ਪ੍ਰਸੰਨ ਹੋਏ।
ਸਾਰੇ ਸਤਿਗੁਰਾਂ ਨੂੰ ਨਮਸਕਾਰ ਕਰਕੇ ਭੇਟਾ ਅੱਗੇ ਰੱਖਦੇ ਨੇ। ਕਹਿਣ ਲੱਗੇ, ਇਹ ਕਿਸੇ ਹੋਰ ਟਾਪੂ ਦੇ ਸੰਤ ਨੇ, ਸਮੁੰਦਰ ਲੰਘ ਕੇ ਇੱਥੇ ਆਏ ਨੇ। ਮਨ ਵਿੱਚ ਬੜਾ ਅਚਰਜ ਮੰਨ ਕੇ ਸਾਰੇ ਸਤਿਗੁਰੂ ਜੀ ਦੇ ਚਰਨਾਂ ਦੇ ਨਾਲ ਆ ਜੁੜੇ। ਕਰਾਮਾਤੀ ਸਮਰੱਥ ਅਤੇ ਮੁਕਤੀ ਦੇ ਦਾਤੇ ਨੇ, ਸੰਤ ਰੂਪ ਨੇ ਅਤੇ ਸਭ ਦੁੱਖਾਂ ਦਾ ਨਾਸ਼ ਕਰਨ ਵਾਲੇ ਨੇ। ਇਸ ਤਰ੍ਹਾਂ ਜਾਣ ਕੇ ਉਪਦੇਸ਼ ਸੁਣਦੇ ਨੇ, ਦਰਸ਼ਨ ਕਰਦੇ ਹੀ ਭਗਤੀ ਵਿੱਚ ਪ੍ਰਵੇਸ਼ ਕਰ ਜਾਂਦੇ ਨੇ। ਸਤਿਗੁਰ ਜੀ ਉਹਨਾਂ ਨੂੰ ਬਚਨ ਸੁਣਾਉਂਦੇ ਨੇ। ਸਤਨਾਮ ਦਾ ਜਾਪ ਕਰਨ ਦੇ ਨਾਲ ਗਤੀ ਹੋ ਜਾਂਦੀ ਹੈ। ਸੰਤਾਂ ਦੀ ਸੇਵਾ ਹਿਰਦੇ ਵਿੱਚ ਧਾਰਨ ਕਰੋ, ਭੋਗ ਲਾਲਸਾ ਹਿਰਦੇ ਵਿੱਚੋਂ ਵਿਸਾਰ ਦਿਓ, ਪਹਿਲੇ ਪੁੰਨਾਂ ਨੂੰ ਬਾਅਦ ਵਿੱਚ ਨਾ ਲਗਾਓ। ਪਰਮ ਪਦ ਦੇ ਅਧਿਕਾਰੀ ਬਣੋ, ਸ਼ੁੱਧ ਆਤਮਾ ਨਾਲ ਨਾਮ ਜਪੋ, ਮਨ ਦੇ ਵਿਕਾਰਾਂ ਨੂੰ ਨਾਸ਼ ਕਰੋ। ਸਤਿਗੁਰੂ ਜੀ ਦੇ ਪਾਸੋਂ ਸੁਣ ਕੇ ਸ਼ੁੱਧ ਆਤਮਾ ਦੇ ਨਾਲ ਨਾਮ ਸਿਮਰਨ ਕਰਨ ਲੱਗ ਪਏ ਨੇ। ਸਤਿਗੁਰੂ ਜੀ ਦੇ ਦਰਸ਼ਨ ਕਰਕੇ ਸ੍ਰੇਸ਼ਟ ਭਗਤੀ ਦੇ ਵਿੱਚ ਗੁਰਮੁਖੋ ਭਿੱਜ ਗਏ ਨੇ। ਬਹੁਤ ਮਨੁੱਖ ਆ ਕੇ ਸਤਿਗੁਰਾਂ ਦੇ ਸੇਵਕ ਹੋਏ, ਚਰਨ ਪਹੁਲ ਲੈ ਕੇ ਸੁੱਖ ਪ੍ਰਾਪਤ ਕਰਦੇ ਨੇ। ਨਾਮ ਜਪਾ ਕੇ ਭਗਤੀ ਪ੍ਰਗਟ ਕੀਤੀ। ਫਿਰ ਸਤਿਗੁਰਾਂ ਨੇ ਉੱਥੋਂ ਵਿਦਾਇਗੀ ਲੈ ਕੇ ਅੱਗੇ ਚੱਲ ਪਏ। 8 ਲੱਖ ਯੋਜਨ ਚੱਲਦੇ ਗਏ। ਸਤਿਗੁਰੂ ਜੀ ਇਹ ਸਾਰਾ ਸਫ਼ਰ ਲੰਘ ਕੇ ਅੱਗੇ ਘਿਓ ਦਾ ਸਾਗਰ ਆਇਆ ਏ, ਦੀਪ ਵਾਂਗੂ ਉਹਦਾ ਵਿਸਥਾਰ ਸੀ। ਦੀਨ ਦਿਆਲੂ ਸਤਿਗੁਰੂ ਜੀ ਉਸ ਦੇ ਉੱਤੇ ਚੱਲ ਪਏ ਨੇ, ਝੱਟ ਹੀ ਸਾਰਾ ਸਮੁੰਦਰ ਪਾਰ ਕਰ ਗਏ ਨੇ। ਜਾ ਕੇ ਇੱਕ ਨਗਰ ਵਿਖੇ ਉੱਥੇ ਜਾ ਕੇ ਗਿਆਨ ਦੇ ਸਾਗਰ ਭਾਵ ਸਤਿਗੁਰੂ ਜੀ ਬੈਠ ਗਏ। ਉਸ ਦੀਪ ਦਾ ਨਾਮ ਕਰੋਚ ਸੀ, ਕਰੋਚ। ਉਹਦੇ ਵਸਨੀਕ ਬੜੇ ਸੁੰਦਰ ਸਨ। ਉਹ ਬੜਾ ਸੁੱਖ ਬਿਲਾਸ ਭੋਗਦੇ ਨੇ, ਸਦਾ ਵਿਸ਼ਿਆਂ ਵਿੱਚ ਲਪਟੇ ਰਹਿੰਦੇ ਨੇ। ਜਦੋਂ ਮਨੁੱਖਾਂ ਨੇ ਸਤਿਗੁਰੂ ਜੀ ਨੂੰ ਵੇਖਿਆ, ਵਿਸ਼ੇਸ਼ ਪ੍ਰੇਮ ਧਾਰਨ ਕਰਕੇ ਉਹਨਾਂ ਪਾਸ ਆਏ। ਨਮਸਕਾਰ ਕਰਕੇ ਉਹ ਗੁਰੂ ਜੀ ਦੇ ਪਾਸ ਆ ਕੇ ਬੈਠਦੇ ਨੇ। ਜਦੋਂ ਉੱਥੋਂ ਦੇ ਰਾਜੇ ਨੂੰ ਖਬਰ ਮਿਲੀ ਨਾ, ਉਹ ਵੀ ਆਇਆ ਏ। ਰਾਜੇ ਨੇ ਸ਼ਰਧਾ ਧਾਰ ਕੇ ਦਰਸ਼ਨ ਕੀਤੇ, ਮਹਿਮਾ ਦੇ ਬਹੁਤ ਬਚਨ ਉਚਾਰੇ। ਉਸ ਨੂੰ ਚੰਗੀ ਮੱਤ ਦੇਣ ਵਾਸਤੇ ਸਤਿਗੁਰੂ ਜੀ ਨੇ ਕੋਮਲ ਮਿੱਠੇ ਬਚਨ ਆਖੇ। ਸਤਿਗੁਰੂ ਕਹਿਣ ਲੱਗੇ, ਮ੍ਰਿਤੂ ਭਗਵਾਨ ਮਹਾਨ ਬਲਵਾਨ ਹੈ, ਇਹ ਸਾਰੇ ਸੰਸਾਰ ਨੂੰ ਖਾ ਜਾਂਦਾ ਹੈ। ਬ੍ਰਹਮਾ ਆਦਿ ਜਿੰਨੇ ਵੀ ਦੇਵਤੇ ਨੇ, ਸੱਪ ਦੈਤ ਅਤੇ ਜਿੰਨੇ ਮਨੁੱਖ ਨੇ, ਉਹ ਸਾਰੀਆਂ ਵਿਧੀਆਂ ਅਨੁਸਾਰ ਸਮਰੱਥ ਹੈ। ਉਹਦੇ ਅੱਗੇ ਕਿਸੇ ਦਾ ਵੀ ਛੁਟਕਾਰਾ ਨਹੀਂ।
ਜਿਵੇਂ ਦਾਣੇ ਨੂੰ ਚੱਕੀ ਚੱਬ ਜਾਂਦੀ ਹੈ, ਉਸੇ ਤਰ੍ਹਾਂ ਹੀ ਉਹਦੇ ਅੱਗੇ ਕੋਈ ਵੀ ਬਚ ਨਹੀਂ ਸਕਦਾ। ਭੈ ਕਰਕੇ ਤੁਸੀਂ ਉਸ ਦੀ ਸ਼ਰਨ ਫੜੋ ਜਿਸ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਜਿਵੇਂ ਚੱਕੀ ਦੀ ਕਿੱਲੀ ਪਾਸ ਕੁਝ ਦਾਣੇ ਪੀਸਣੋਂ ਬਚ ਜਾਂਦੇ ਨੇ ਨਾ, ਉਹੀ ਬਚਦਾ ਏ ਜੋ ਉਸ ਨੂੰ ਹਿਰਦੇ ਵਿੱਚ ਪਹਿਚਾਣਦਾ ਏ। ਇਸ ਲਈ ਜਦ ਤੁਸੀਂ ਨਾਮ ਜਪੋਗੇ ਤਦ ਤੁਹਾਡਾ ਜਨਮ ਮਰਨ ਤੋਂ ਛੁਟਕਾਰਾ ਹੋ ਜਾਵੇਗਾ। ਭੋਗ ਵਿਲਾਸ ਕਰਨ ਵਾਲੇ ਅੰਤ ਨਿਰਾਸ਼ ਹੀ ਜਾਂਦੇ ਨੇ। ਇਸ ਲਈ ਸਤਿਗੁਰੂ ਦੇ ਭਰਵਾਸੇ ਨਾਮ ਜਪੋ। ਇਸ ਪ੍ਰਕਾਰ ਉਹਨਾਂ ਨੂੰ ਉਪਦੇਸ਼ ਦੇ ਕੇ ਸਤਿਗੁਰੂ ਜੀ ਉੱਥੇ ਕਈ ਦਿਨ ਠਹਿਰੇ। ਉੱਥੇ ਸਤਨਾਮ ਦੀ ਰੀਤੀ ਚਲਾਈ ਤੇ ਚੰਗੀ ਪ੍ਰੇਮ ਭਗਤੀ ਨੂੰ ਪ੍ਰਗਟ ਕੀਤਾ। ਉੱਥੋਂ ਵਿਦਾ ਹੋ ਕੇ ਫਿਰ ਹੋਰ ਸਥਾਨ ਵੱਲ ਚੱਲ ਪਏ, ਜਿੱਥੇ ਜਿੰਨੇ 16 ਯੋਜਨ ਪ੍ਰਮਾਣਿਤ ਹੁੰਦੇ ਨੇ। ਜਦੋਂ ਇੰਨਾ ਪੈਂਡਾ ਗੁਰੂ ਜੀ ਪਿੱਛੇ ਛੱਡ ਗਏ ਨਾ, ਤਾਂ ਅੱਗੇ ਦੁੱਧ ਦਾ ਸਮੁੰਦਰ ਆਇਆ। ਉਸ ਦਾ ਵੀ ਵਿਸਤਾਰ ਦੀਪ ਵਰਗਾ ਸੀ, ਬਹੁਤ ਵੱਡਾ ਏ। ਉਸ ਉੱਤੇ ਕਿਰਪਾਲੂ ਪ੍ਰਭੂ ਜੀ ਚੱਲ ਪਏ, ਤੁਰੰਤ ਹੀ ਦੂਸਰੇ ਕਿਨਾਰੇ ਤੇ ਪਹੁੰਚ ਗਏ। ਅੱਗੇ ਜਾ ਕੇ ਇੱਕ ਦੀਪ ਦੇ ਅੰਦਰ ਚਲੇ ਗਏ ਨੇ। ਉੱਥੇ ਬਹੁਤ ਦੁੱਧ ਦੀਆਂ ਨਦੀਆਂ ਵਗਦੀਆਂ ਨੇ, ਵੱਡੇ ਵੱਡੇ ਮਿਸ਼ਰੀ ਦੇ ਪਹਾੜ ਨੇ। ਉੱਥੇ ਦੀਆਂ ਨਾਰੀਆਂ ਪਰੀਆਂ ਵਰਗੀਆਂ ਨੇ। ਜਿਸ ਨਗਰ ਦੇ ਵਿੱਚ ਰਾਜਾ ਰਹਿੰਦਾ ਸੀ, ਉੱਥੇ ਸਤਿਗੁਰੂ ਜੀ ਜਾ ਕੇ ਬੈਠ ਗਏ ਨੇ। ਉਸ ਦੀਪ ਦਾ ਨਾਂ ਸਾਖ ਸੀ। ਉੱਥੋਂ ਦੇ ਵਸਨੀਕ ਮਨ ਭਾਉਂਦੇ ਵਿਸ਼ਾਲ ਸੁੱਖ ਭੋਗਦੇ ਨੇ, ਮਨ ਵਿੱਚ ਸੁੱਖ ਮੰਨਦੇ ਨੇ। ਨਰ ਨਾਰੀਆਂ ਨੇ ਸਤਿਗੁਰੂ ਜੀ ਨੂੰ ਵੇਖਿਆ, ਉਹਨਾਂ ਨੂੰ ਵੱਡਾ ਕਲਾਵਾਨ ਜਾਣਿਆ। ਉਹਨਾਂ ਨੇ ਆ ਕੇ ਉਪਹਾਰ ਅੱਗੇ ਧਿਆ ਕੇ ਧਰੇ। ਸਤਿਗੁਰੂ ਜੀ ਦੇ ਚਰਨਾਂ ਕਮਲਾਂ ਤੇ ਬੰਦਨਾ ਕੀਤੀ। ਬਚਨ ਸੁਣਨ ਦੀ ਲਾਲਸਾ ਕਰਕੇ ਦਿਲ ਵਿੱਚ ਪ੍ਰੇਮ ਭਾਵਨਾ ਧਾਰਨ ਕਰਕੇ ਸਤਿਗੁਰੂ ਜੀ ਦੇ ਗੁਰਮੁਖੋ ਨੇੜੇ ਬੈਠ ਗਏ ਨੇ। ਸਤਿਗੁਰੂ ਜੀ ਨੇ ਉਹਨਾਂ ਨੂੰ ਆਖਿਆ ਕਿ ਨਾਮ ਜਪੋ, ਜਿਹੜਾ ਅੰਤ ਵੇਲੇ ਸਹਾਇਤਾ ਕਰੇਗਾ। ਜਿਸ ਦੀ ਚੇਤਨ ਸਤਾ ਇਸ ਤਰ੍ਹਾਂ ਦੀ ਹੈ ਕਿ ਮਨੁੱਖ ਹਾਰ ਜਾਂਦੇ ਨੇ, ਪਰ ਕਿਸੇ ਤਰ੍ਹਾਂ ਵੀ ਜਾਣ ਨਹੀਂ ਸਕਦੇ। ਉਹ ਅਤ ਸੂਖਮ ਹੈ ਅਤੇ ਮਹਾਨ ਗੁਪਤ ਹੈ। ਮੁਨੀ ਜਨ ਸਾਰੇ ਉਹਨੂੰ ਬੇਅੰਤ ਕਹਿੰਦੇ ਨੇ। ਜਿਸ ਵਰਗਾ ਫਿਰ ਕੋਈ ਵੀ ਪ੍ਰਗਟ ਨਹੀਂ ਹੁੰਦਾ। ਉਹਦਾ ਅਚਰਜ ਰੂਪ ਜਾਣਨਾ ਕਰੋ, ਜਿਸ ਬਗੈਰ ਜਿਹੜੀਆਂ ਸਾਰੀਆਂ ਇੰਦਰੀਆਂ ਨੇ ਇੱਕ ਵੀ ਕਿਰਿਆ ਨਹੀਂ ਕਰ ਸਕਦੀਆਂ। ਫਿਰ ਜਿਹੜਾ ਭਜਨ ਦਾ ਆਨੰਦ ਸੁਣਦਾ ਏ, ਉਹ ਨਦੀ ਦੇ ਜਾਲ ਵਾਂਗ ਜਾਣਿਆ ਜਾਂਦਾ ਏ। ਨਦੀ ਦੇ ਜਲ ਦੇ ਵਾਂਗ ਵਾਧਾ ਘਾਟਾ ਹੁੰਦਾ ਏ, ਪਿਛਲੇ ਸਾਰੇ ਪਾਪਾਂ ਨੂੰ ਦੂਰ ਕਰ ਲੈਂਦਾ ਏ। ਫਿਰ ਗਿਆਨ ਆਨੰਦ ਇਸ ਤਰ੍ਹਾਂ ਜਾਣੋ ਜਿਵੇਂ ਸਾਗਰ ਦਾ ਅਪਾਰ ਜਲ ਹੁੰਦਾ ਏ। ਪਾਪਾਂ ਰਹਿਤ ਸਦਾ ਇੱਕ ਸਾਰ ਰਹਿੰਦਾ ਏ। ਜੋ ਪਾਉਂਦਾ ਏ ਉਹ ਸੰਸਾਰ ਸਾਗਰ ਨੂੰ ਤਰ ਜਾਂਦਾ ਏ।
ਇਸ ਤਰ੍ਹਾਂ ਤੁਸੀਂ ਉਹ ਸ੍ਰੀ ਪ੍ਰਭੂ ਦਾ ਨਾਮ ਜਪੋ, ਗਿਆਨ ਪਾ ਕੇ ਸੁੱਖਾਂ ਦੇ ਘਰ ਪਹੁੰਚੋ। ਇਹ ਤਨ ਕਰਮਾਂ ਦਾ ਬ੍ਰਿਛ ਜਾਣਨਾ ਕਰੋ, ਅਰੋਗਤਾ ਹੋਣ ਨੂੰ ਟਾਹਣੀਆਂ ਮੰਨੋ। ਧਰਮ ਦਾ ਧਾਰਨ ਕਰਨਾ ਇੱਕ ਜਲ ਸਿੰਜਣਾ ਏ। ਨਾਮ ਸਿਮਰਨ ਸੁੰਦਰ ਫੁੱਲ ਹੈ, ਗਿਆਨ ਪ੍ਰਾਪਤ ਹੋਣਾ ਸੁੰਦਰ ਫਲ ਲੱਗਾ ਸਮਝੋ। ਆਨੰਦ ਵਿੱਚ ਮਗਨ ਹੋ ਕੇ ਪੂਰਾ ਰਸ ਪ੍ਰਾਪਤ ਕਰੋ। ਇਸ ਤਰ੍ਹਾਂ ਵਿਚਾਰ ਕਰਕੇ ਮਨ ਦੇ ਸਾਰੇ ਵਿਕਾਰ ਛੱਡ ਦਿਓ, ਸਦਾ ਕਰਤਾਰ ਦੇ ਨਾਮ ਦਾ ਸਿਮਰਨ ਕਰੋ। ਉਹਨਾਂ ਨੂੰ ਉਹ ਉਪਦੇਸ਼ ਦੇ ਕੇ ਸਤਿਗੁਰੂ ਜੀ ਕਈ ਦਿਨ ਉੱਥੇ ਠਹਿਰੇ, ਫਿਰ ਸਤਿਗੁਰੂ ਜੀ ਅੱਗੇ ਨੂੰ ਚੱਲ ਪਏ ਨੇ। ਟਾਪੂ ਦੀ ਸਾਰੀ ਧਰਤੀ ਨੂੰ ਸਤਿਗੁਰੂ ਪਾਰ ਕਰ ਗਏ, ਜਿਸ ਦਾ 32 ਯੋਜਨ ਵਿਸਥਾਰ ਸੀ। ਫਿਰ ਮੱਧ ਸਾਗਰ ਦੇ ਕਿਨਾਰੇ ਸਤਿਗੁਰੂ ਧੰਨ ਸ਼੍ਰੀ Guru nanak dev ਮਹਾਰਾਜ ਜੀ ਪਹੁੰਚ ਗਏ ਨੇ। ਉਹ ਦੀਪ ਵਾਂਗ ਪ੍ਰਮਾਣਿਤ ਹੁੰਦਾ ਸੀ। ਉਸ ਨੂੰ ਕਿਰਪਾ ਨਿਧਾਨ ਸਤਿਗੁਰੂ ਜੀ ਪਾਰ ਕਰ ਗਏ। ਅੱਗੇ ਪੁਸ਼ਕਰ ਨਾਮ ਦਾ ਦੀਪ ਆਇਆ, ਉਹਦੇ ਅੱਗੇ ਪਹੁੰਚ ਗਏ ਨੇ। ਉਸ ਵਿੱਚ ਇੱਕ ਸਮੁੰਦਰ, ਇੱਕ ਬੜਾ ਸੁੰਦਰ ਨਗਰ ਹੈ। ਵੇਖ ਕੇ ਸਤਿਨਾਮ ਦਾ ਜਾਪ ਕਰਨ ਵਾਸਤੇ, ਸਤਿਨਾਮ ਦਾ ਉਪਦੇਸ਼ ਦੇਣ ਵਾਸਤੇ ਸਤਿਗੁਰੂ ਜੀ ਧੰਨ ਸ਼੍ਰੀ Guru nanak dev ਮਹਾਰਾਜ ਜੀ ਉੱਥੇ ਠਹਿਰੇ। ਸਤਿਨਾਮ ਦਾ ਉਪਦੇਸ਼ ਦਿੱਤਾ, ਸੰਤਾਂ ਦੀ ਸੇਵਾ ਕਰਨੀ ਸਿਖਾਈ, ਪ੍ਰੇਮ ਭਗਤੀ ਸੁੰਦਰ ਦ੍ਰਿੜਾਈ। ਉੱਥੋਂ ਦੇ ਲੋਕਾਂ ਨੂੰ ਸੋਝੀ ਬਖਸ਼ ਕੇ ਫਿਰ ਸਤਿਗੁਰੂ ਜੀ ਉੱਥੇ ਚੱਲ ਕੇ ਸਤਿਗੁਰੂ ਜੀ ਉੱਥੇ ਪਹੁੰਚੇ ਨੇ ਜਿੱਥੇ ਸਤਵਾਂ ਸਾਗਰ ਸੀ। ਕਿਰਪਾ ਨਿਧਾਨ ਗੁਰੂ ਜੀ ਕਿਨਾਰੇ 'ਤੇ ਜਾ ਕੇ ਖੜ੍ਹੇ ਹੋ ਗਏ ਨੇ। ਮਰਦਾਨੇ ਨੂੰ ਉਹਨਾਂ ਫਿਰ ਆਖਿਆ ਏ, ਕਹਿਣ ਲੱਗੇ ਇਸ ਨੂੰ ਹੀ ਸਤਵਾਂ ਦੀਪ ਜਾਣਨਾ ਕਰ। ਇਹ ਸਤਵਾਂ ਦੀਪ ਹੈ, ਇਹਨੂੰ ਸਤਵਾਂ ਦੀਪ ਕਿਹਾ ਜਾਂਦਾ ਏ। ਇਹ 64 ਲੱਖ ਯੋਜਨ ਦੇ ਬਰਾਬਰ ਹੋਵੇਗਾ, ਇਸ ਵਰਗਾ ਹੀ ਇਹ ਸਾਗਰ ਜਾਣੋ। ਸਤਿਗੁਰੂ ਕਹਿਣ ਲੱਗੇ ਮਿੱਠੇ ਜਲ ਵਾਲਾ ਇਸ ਨੂੰ ਪਛਾਣਨਾ ਕਰੋ। ਸੁਣ ਕੇ ਪ੍ਰਸ਼ਨ ਕੀਨ ਮਰਦਾਨੇ, ਇਸ ਤੇ ਪਰ ਕਿਆ ਕਰੋ ਬਖਾਨੇ। ਇਹ ਸੁਣ ਕੇ ਭਾਈ ਮਰਦਾਨੇ ਨੇ ਪ੍ਰਸ਼ਨ ਕੀਤੇ ਨੇ, ਕਹਿਣ ਲੱਗੇ ਇਸ ਤੋਂ ਪਰੇ ਸਤਿਗੁਰੂ ਜੀ ਕੀ ਹੈ, ਸਾਨੂੰ ਉਹ ਵੀ ਦੱਸੋ। ਉੱਥੇ ਕੌਣ ਰਹਿੰਦਾ ਏ ਤੇ ਕੈਸੀ ਉੱਥੇ ਧਰਤੀ ਹੈ। ਰਹੈ ਕੌਣ ਕੈਸੀ ਹੈ ਧਰਨੀ, ਪਹੁੰਚੇ ਤਹਾਂ ਕੌਣ ਗਨ ਕਰਨੀ। ਕਿਹੜੇ ਲੋਕ ਕਰਨੀ ਕਰਕੇ ਉੱਥੇ ਪਹੁੰਚਦੇ ਨੇ, ਕਿਹੋ ਜਿਹੀ ਉੱਥੇ ਧਰਨੀ ਹੈ, ਕਿਹੋ ਜਿਹੀ ਉੱਥੇ ਧਰਤੀ ਹੈ। ਅੰਤਰਜਾਮੀ ਗਿਰਾ ਉਚਾਰੀ, ਸੁਰ ਨਰ ਦਾਨਵ ਕੋ ਨਾ ਅੰਗਾਰੀ। ਅੰਤਰਜਾਮੀ ਸਤਿਗੁਰੂ ਜੀ ਨੇ ਆਖਿਆ ਦੇਵਤੇ ਮਨੁੱਖ ਦੈਂਤ ਕੋਈ ਵੀ ਅੱਗੇ ਨਹੀਂ ਹੈ। ਕੁਝ ਦੂਰ ਤੱਕ ਸੋਨੇ ਦੀ ਧਰਤੀ ਹੈ, ਉਸ ਤੋਂ ਅੱਗੇ ਵੱਡੇ ਵੱਡੇ ਪਹਾੜ ਨੇ। ਕੰਚਨ ਕੀ ਛਿਤ ਕੇਤਕ ਜਾਨਾ, ਤਿਹ ਤੇ ਪਰੇ ਮਹਾ ਪਹਾੜ ਮਹਾਨਾ।
ਲੋਕਾ ਲੋਕ ਨਾਮ ਹੈ ਜਾ ਕੋ, ਬਹੁ ਵਿਸਤਾਰ ਜਾਨੀਏ ਤਾਕੋ। ਉਹਦਾ ਨਾਂ ਲੋਕਾ ਲੋਕ ਹੈ। ਸਤਿਗੁਰੂ ਕਹਿਣ ਲੱਗੇ ਉਹਦਾ ਬਹੁਤ ਵੱਡਾ ਵਿਸਥਾਰ ਹੈ। ਚੌਫੇਰੇ ਦੀਪਨ ਦੇਖੇ ਸੋਊ, ਤਿਸ ਤੇ ਪਰੇ ਨਾ ਅਵਨੀ ਕੋਊ। ਉਹ ਦੀਪਾਂ ਦੇ ਚਾਰ ਚੁਫੇਰੇ ਹੈ, ਉਸ ਤੋਂ ਅੱਗੇ ਕੋਈ ਵੀ ਧਰਤੀ ਨਹੀਂ ਹੈ, ਉਹ ਤੋਂ ਅੱਗੇ ਧਰਤੀ ਖਤਮ ਹੋ ਜਾਂਦੀ ਹੈ। ਇਸ ਤੇ ਉਰੇ ਪ੍ਰਕਾਸ਼ ਹੈ ਸਾਰੇ, ਮਾਰਤੰਡ ਸਾਗਰ ਸੁਤ ਤਾਰੇ। ਇਸ ਤੋਂ ਉਰਲੇ ਪਾਸੇ ਸੂਰਜ, ਚੰਦਰਮਾ ਤੇ ਤਾਰੇ ਪ੍ਰਕਾਸ਼ਦੇ ਨੇ। ਪਰੈ ਨਾ ਕਾਕੋ ਹੋਏ ਪ੍ਰਕਾਸ਼ਾ, ਗਾਢੋ ਬਡੋ ਅੰਧੇਰੋ ਰਾਸਾ। ਪਰਲੇ ਪਾਸੇ ਕਿਸੇ ਪ੍ਰਕਾਸ਼ ਦਾ, ਕਿਸੇ ਪ੍ਰਕਾਰ ਦਾ ਵੀ ਪ੍ਰਕਾਸ਼ ਨਹੀਂ ਹੈ, ਚਾਨਣ ਨਹੀਂ ਹੈ, ਹਨੇਰਾ ਹੀ ਹਨੇਰਾ ਹੈ, ਹਨੇਰੇ ਦਾ ਸਮੂਹ ਖੜ੍ਹਾ ਏ। ਜੇ ਦਵਾਦਸ ਸੂਰਜ ਚੜ੍ਹੇ, ਸਰਬ ਸਿਆਮ ਹੋਏ ਜਾਏ। ਅਬਚਲ ਜੰਬੂ ਦੀਪ ਕੋ ਧਰਤ ਪੁਨੀਤ ਸੁਹਾਏ। ਜੇ 12 ਸੂਰਜ ਚੜ੍ਹਨ ਤੇ ਸਾਰੇ ਕਾਲਾ ਰੰਗ ਛਾ ਜਾਂਦਾ ਏ। ਹੁਣ ਜੰਬੂ ਦੀਪ ਨੂੰ ਚਲੋ, ਉਹ ਪਵਿੱਤਰ ਧਰਤੀ ਸ਼ੋਭਦੀ ਹੈ। ਇਹ ਕਹਿ ਕੇ ਸਤਿਗੁਰੂ ਧੰਨ ਸ਼੍ਰੀ Guru nanak dev ਮਹਾਰਾਜ ਜੀ ਉੱਥੋਂ ਅੱਗੇ ਨੂੰ ਜੰਬੂ ਦੇਸ਼ ਪਹੁੰਚਣ ਦੀ ਇੱਛਾ ਕੀਤੀ ਹੈ ਤੇ ਮਨ ਦੇ ਸੰਕਲਪ ਵਾਂਗ ਉੱਥੇ ਸਤਿਗੁਰੂ ਧੰਨ ਸ਼੍ਰੀ Guru nanak dev ਮਹਾਰਾਜ ਜੀ ਸਾਰਿਆਂ ਦੀਪਾਂ ਨੂੰ ਛੱਡ ਕੇ ਤੇ ਉੱਥੇ ਪਹੁੰਚ ਗਏ ਨੇ। ਹੁਣ ਗੁਰਮੁਖੋ ਕਿਸ ਤਰ੍ਹਾਂ ਸਤਿਗੁਰੂ ਧੰਨ ਸ਼੍ਰੀ Guru nanak dev ਮਹਾਰਾਜ ਜੀ ਪਹਿਲਾਂ ਵੀ ਸਤਿਗੁਰਾਂ ਦੀ ਸਿੱਧਾਂ ਦੇ ਨਾਲ ਗੋਸ਼ਟ ਹੁੰਦੀ ਹੈ ਤੇ ਕਿਸ ਤਰ੍ਹਾਂ ਅਗਲੇ ਪ੍ਰਸੰਗ ਦੇ ਵਿੱਚ ਵੀ ਸਿੱਧਾਂ ਦੇ ਨਾਲ ਸਤਿਗੁਰਾਂ ਦੀ ਗੋਸ਼ਟ ਹੁੰਦੀ ਹੈ, ਇਹ ਆਪਾਂ ਅਗਲੇ ਪ੍ਰਸੰਗ ਦੇ ਵਿੱਚ ਸਰਵਣ ਕਰਾਂਗੇ।